ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਸਿੰਘ ਕਿਸ ਤਰ੍ਹਾਂ ਪਾਕਿਸਤਾਨ ਪਹੁੰਚ ਗਏ ਨੇ ਤੇ ਪਾਕਿਸਤਾਨ ਦੇ ਲੋਕਾਂ ਦੀ ਮਦਦ ਕਰਦੇ ਪਏ ਨੇ। ਇੱਥੇ ਸਿੰਘਾਂ ਨੇ ਹਮੇਸ਼ਾ ਹੀ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਉੱਥੇ ਪਹੁੰਚ ਜਾਂਦੇ ਨੇ ਮਦਦ ਕਰਨ ਵਾਸਤੇ। ਅੱਜ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਵੀਡੀਓ ਸ਼ੇਅਰ ਕਰਾਂਗੇ, ਇਹ ਮਦਦ ਕਿਸ ਤਰ੍ਹਾਂ ਕੀਤੀ ਜਾਂਦੀ ਪਈ ਹੈ। ਵੀਡੀਓ ਨੂੰ ਤੁਸੀਂ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਸੇਵਾ ਪੰਜਾਬ 'ਚ ਇੰਨੇ ਥਾਂ ਥਾਂ ਤੇ ਬਹੁਤ ਹੀ ਸੇਵਾਦਾਰ ਲੱਗੇ ਮੂਹਰੇ। Khalsa ਦੇ ਵੀ ਮੇਰੇ ਖਿਆਲ ਨਾਲ 8 ਕਿਸ਼ਤੀਆਂ ਹੋ ਗਈਆਂ। ਵੇਅਰਹਾਊਸ ਸਾਡਾ ਇੱਕ ਬਹੁਤ ਵੱਡਾ ਵੇਅਰਹਾਊਸ ਵੀ ਸ਼ੁਰੂ ਹੋਣ ਲੱਗਾ, ਉੱਥੇ ਹੋ ਗਿਆ, ਕਹਿ ਲਓ ਭਈ ਹੁਣ ਸੈੱਟ ਹੋਣ ਲੱਗ ਹੋ ਗਿਆ। ਤੇ ਬਸ ਬਹੁਤ ਹੀ ਸੰਗਤ ਜਿਹੜੀ ਬਿਜ਼ਨਸ ਵਿੱਚ ਹੈ, ਖਾਲਸਾ ਏਡ ਉੱਪਰ ਯਕੀਨ ਆ। ਖਾਲਸਾ ਏਡ ਨੂੰ ਮੈਸੇਜ ਪੰਜਾਬ ਤੋਂ ਆ ਰਿਹਾ ਬਿਜ਼ਨਸ ਤੋਂ, ਕੰਪਨੀਆਂ ਤੋਂ, ਅਸੀਂ ਤੁਹਾਨੂੰ ਪਸ਼ੂਆਂ ਦੇ ਹਰਾ ਚਾਰਾ ਦੇਣਾ ਚਾਹੁੰਦੇ, ਤੁਹਾਨੂੰ ਅਸੀਂ ਆਹ ਦੇਣਾ ਚਾਹੁੰਦੇ। ਇਹ 26 ਸਾਲ ਦਾ ਜਿਹੜਾ ਖਾਲਸਾ ਏਡ ਦਾ ਜਿਹੜਾ ਪਿਆਰ ਆ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ। ਅਸੀਂ ਵੀ ਧੰਨਵਾਦੀ ਹਾਂ ਤੁਹਾਡੀ ਸੰਗਤ ਦੇ, ਤੁਹਾਡੇ ਪਿਆਰ ਦਾ, ਵੀ ਜਦੋਂ ਵੀ ਇੱਦਾਂ ਕੋਈ ਪੰਜਾਬ 'ਚ ਮੁਸ਼ਕਲਾਂ ਆਉਂਦੀਆਂ, ਪੰਜਾਬ ਇਕੱਠਾ ਹੁੰਦਾ। ਸੋ ਸਾਡੀਆਂ ਟੀਮਾਂ ਥਾਂ ਥਾਂ ਤੇ, ਇੱਕ ਹੁਣ ਮੇਰੇ ਖਿਆਲ ਉੱਥੇ ਸਾਡੇ ਭਾਈ ਸਾਹਿਬ ਜਸਵਿੰਦਰ ਸਿੰਘ ਲੱਗੇ ਹੋਏ ਆ, ਅਕਾਲ ਪੁਰਖ ਫੌਜ ਵਾਲੇ ਸਾਡੇ ਨਾਲ, ਖਾਲਸਾ ਏਡ ਨਾਲ, ਕਿਉਂਕਿ ਜਿੱਦਾਂ ਅਸੀਂ ਪਹਿਲਾਂ ਵੀ ਕਿਹਾ, ਰਲ ਮਿਲ ਕੇ ਕੰਮ ਹੋਣਾ। ਜਿਹਦਾ ਕੋਈ ਸਕਿੱਲ ਆ, ਜਿਹੜਾ ਕੋਈ ਸਾਨੂੰ ਕੋਈ ਚੀਜ਼ ਦੇ ਸਕਦਾ, ਕੋਈ ਕਹਿ ਲਓ ਮੋਹਰੇ ਹੋਣ ਨੂੰ ਕੋਈ ਪ੍ਰਾਪਤੀ ਹੋਵੇ, ਉਹਦਾ ਕੋਈ ਸਕਿੱਲ ਹੋਵੇ, ਉਹ ਸਾਡੇ ਲਈ ਜ਼ਰੂਰੀ ਆ। ਸਾਨੂੰ ਫਿਕਰ ਨਹੀਂ ਗਾ, ਨਾ ਸਾਨੂੰ ਪਰਵਾਹ ਕਿਹੜੇ ਜਥੇਬੰਦੀ ਤੋਂ ਆ, ਕਿਉਂਕਿ ਸਾਰਾ ਪੰਜਾਬ ਲਈ ਆ। ਤੇ ਮੈਂ ਪਹਿਲਾਂ ਵੀ ਕਹਿੰਦਾ ਵੀ ਰਲ ਮਿਲ ਕੇ ਕੰਮ ਕਰੀਏ। ਹੁਣ ਜਿਹੜੀਆਂ ਉੱਥੇ ਜ਼ਿਆਦੀਆਂ ਪ੍ਰੋਬਲਮ ਆਉਣੀਆਂ, ਜਿੱਦਾਂ ਹੁਣ ਪਾਣੀ ਹਾਲੇ ਤਾਂ ਪ੍ਰੋਬਲਮ ਇਹ ਹੈ ਵੀ ਪਾਣੀ ਹਾਲੇ ਤਾਂ ਵੀ ਖੜ੍ਹਾ ਆ ਤੇ ਬਾਰਿਸ਼ ਪਈ ਜਾਂਦੀ ਆ। ਫਿਰੋਜ਼ਪੁਰ ਕੱਲ੍ਹ ਵੀ ਦੱਸਿਆ, ਥੋੜ੍ਹਾ ਪਾਣੀ ਉੱਚਾ ਜਿਹਾ ਹੋ ਗਿਆ ਸੀ ਹੋਰ ਥੋੜ੍ਹਾ ਜਿਹਾ। ਅਸੀਂ ਇਹ ਅਰਦਾਸ ਕਰਦੇ ਵੀ ਪਾਣੀ ਜਿਹੜਾ ਬਈ ਮੀਂਹ ਬਾਰਿਸ਼ ਹਟ ਜਾਵੇ ਤਾਂ ਪਾਣੀ ਨਿਕਲ ਜਾਵੇ। ਹੁਣ ਜਿਹੜਾ ਪਾਣੀ ਨਿਕਲੂਗਾ, ਉਹਦਾ ਵੀ ਅਗਲਾ ਸਟੇਜ ਸਾਡਾ ਪਲਾਨ ਹੋ ਗਿਆ ਆ, ਕਿੱਦਾਂ ਸਾਰਾ ਕਰਨਾ, ਕਿੱਥੇ ਕਰਨਾ, ਕੀ ਦੇਣਾ ਉੱਥੇ ਜਾ ਕੇ, ਕਿੱਦਾਂ ਅਸੀਂ ਖੜ੍ਹੇ ਹੋਣਾ। ਸਾਡਾ ਜਿਹੜਾ ਪਹਿਲਾਂ ਵੀ ਸਾਡੇ ਦੋ ਤਿੰਨ ਵਾਰ ਜਿਹੜੇ ਹੜ੍ਹ ਆਏ ਪਿਛਲੇ 5-6 ਸਾਲ ਦੇ ਵਿੱਚ, ਖਾਲਸੇ ਦਾ ਰੈਕੋਰਡ ਬਹੁਤ ਕਲੀਅਰ ਆ। ਜਦੋਂ ਵੀ ਹੜ੍ਹ ਚੱਲ ਜਾਂਦਾ ਪਾਣੀ ਤੇ ਮੀਡੀਆ ਕੈਮਰੇ ਚੱਲ ਜਾਂਦੇ ਆ, ਬਾਕੀ ਵੀ ਕਈ ਨਾਲ ਚੱਲ ਜਾਂਦੇ, ਪਰ ਅਸੀਂ ਉੱਥੇ ਪਿੱਛੇ ਰਹਿੰਦੇ ਆ। 2-2 ਸਾਲ ਕੰਮ ਚੱਲਦਾ ਮਗਰੋਂ, ਜ਼ਮੀਨਾਂ ਪੱਧਰੀਆਂ ਕਰਨੀਆਂ, ਮੋਟਰਾਂ ਲਾਉਣੀਆਂ, ਪਿੰਡ ਦੇ ਜਿਹੜੇ ਪਏ ਸਾਰਾ ਸਮਾਨ ਚੱਲ ਗਿਆ, ਉਹਨਾਂ ਦਾ ਕੀ ਕਰਨਾ। ਇੱਕ ਖਾਲਸਾ ਇੱਕ ਪੰਜਾਬ ਲਈ ਇੱਕ ਬਹੁਤ ਵੱਡਾ ਸਹਾਰਾ ਬਣ ਗਿਆ ਤੁਹਾਡੇ ਕਰਕੇ। ਹੁਣ ਅਸੀਂ ਪਹਿਲਾਂ ਕਹਿੰਦੇ ਵੀ ਕੌਣ ਹੋਊਗਾ ਸਾਡੇ ਲਈ, ਜਿਹੜੇ ਸਾਡੇ ਸੇਵਾਦਾਰ ਆ, ਬਿਲਕੁਲ ਸਾਡੇ ਹੀਰੋ ਆ, ਬਿਲਕੁਲ ਸਾਡੇ ਉਹ ਮੋਹਰੇ ਹੋ ਕੇ ਦਿਨ ਦਿਹਾੜੀ ਉਹ ਸੇਵਾ ਕਰਦੇ ਆ, ਸਾਨੂੰ ਬੜਾ ਮਾਣ ਆ। ਬਾਕੀ ਵੀ ਬਹੁਤ ਲੱਗੇ ਹੋਏ ਸੇਵਾਦਾਰ ਦੂਸਰੇ ਪੰਜਾਬ ਤੋਂ, ਕੁੜੀਆਂ ਮੁੰਡੇ। ਜਦੋਂ ਕਹਿੰਦੇ ਵੀ ਪੰਜਾਬ ਦੇ ਵਿੱਚ ਬਸ ਬਸ ਨਸ਼ੇ ਕਰਦੇ ਆ ਨੌਜਵਾਨ, ਡਰੱਗੀ ਆ, ਕੋਈ ਨਹੀਂ ਦਿਸਦਾ ਡਰੱਗੀ। ਹਰ ਵਾਰੀ ਹੜ੍ਹ ਆਏ ਆ ਤੇ ਨੌਜਵਾਨ ਨੇ ਪੰਜਾਬ ਨੂੰ, ਨੌਜਵਾਨੀ ਨੇ, ਕੁੜੀਆਂ ਮੁੰਡਿਆਂ ਨੇ ਪੰਜਾਬ ਬਚਾਇਆ, ਡਟ ਕੇ 24 ਘੰਟੇ ਸੇਵਾ ਕੀਤੀ। ਤੇ ਤੁਹਾਨੂੰ ਇਹ ਵੀ ਪਤਾ ਖਾਲਸਾ ਦਾ, ਅਸੀਂ ਘੜੀ ਘੜੀ ਤੁਹਾਨੂੰ ਵਾਅਦੇ ਨਹੀਂ ਕਰਦੇ ਚੀਜ਼ ਦੇ, ਘੜੀ ਘੜੀ ਨਹੀਂ ਕਹਿੰਦੇ ਅਸੀਂ ਆਹ ਕਰਨਾ, ਉਹ ਕਰਨਾ, ਇਹ ਕਰਨਾ। ਅਸੀਂ ਸੋਚ ਕੇ ਕਦਮ ਚੱਕੀਦਾ, ਸੋਚੀਦਾ ਵੀ ਅਸੀਂ ਕੀ ਕਰ ਸਕਦੇ ਹਾਂ।
ਵਾਅਦੇ ਤੁਹਾਨੂੰ ਅਸੀਂ ਬਹੁਤ ਲਾ ਸਕਦੇ ਹਾਂ ਵੀ ਸਾਨੂੰ ਤੁਸੀਂ ਹੋਰ ਮਾਇਆ ਦੇਵੋ। ਵਾਅਦੇ ਫਿਰ ਜਦੋਂ ਫਿਰ ਅਸੀਂ ਵਾਅਦੇ ਕਰਦੇ ਹਾਂ, ਸਾਨੂੰ ਨਿਭਾਉਣੇ ਪੈਂਦੇ ਆ। ਅਸੀਂ ਹਰ ਕਦਮ ਸੋਚ ਕੇ ਤੁਰੀਦਾ, ਕਿਉਂਕਿ ਜੋ ਸਾਡਾ ਬਹੁਤ ਲੰਮਾ ਐਕਸਪੀਰੀਅੰਸ ਦੁਨੀਆ ਵਿੱਚ ਵੀ ਤੇ ਪੰਜਾਬ ਵਿੱਚ ਵੀ ਇਹੀ ਆ, ਉਹ ਕਰੋ ਜਿਹੜੀ ਤੁਸੀਂ ਕਰ ਸਕਦੇ ਤੇ ਨਾਲ ਹੋਰ ਸੰਗਤਾਂ ਜੋੜੋ ਜਿਹੜਾ ਤੁਹਾਨੂੰ ਨਾਲ ਜੁੜਨੀਆਂ ਚਾਹੁੰਦੀਆਂ ਪੰਜਾਬ ਲਈ। ਤੁਸੀਂ ਸਾਨੂੰ ਮਾਇਆ ਦੇ ਰਹੇ ਆ, ਦੁਨੀਆ 'ਚ ਮਾਇਆ ਦੇ ਰਹੇ ਆ। ਅਸੀਂ ਇੱਕ ਸਪੈਸ਼ਲ ਪੇਜ ਬਣਾਇਆ, ਜਿੱਦਾਂ ਪਹਿਲਾਂ ਵੀ ਜਿੰਨੀ ਮਾਇਆ ਹੋਊਗੀ ਪੰਜਾਬ ਲਈ, ਉਹ ਸੈਪਰੇਟ ਇੱਕ ਥਾਂ ਤੇ ਰੱਖੀ ਜਾਊਗੀ। ਉਹਦੇ ਵਿੱਚ ਤਾਂ ਕਾਨੂੰਨੀ ਤੌਰ ਤੇ ਵੀ ਸਾਨੂੰ ਰੱਖਣੀ ਪੈਂਦੀ ਹੈ ਯੂਕੇ ਵਿੱਚ। ਅਸੀਂ ਵੀ ਐਵੇਂ ਹੀ ਕਹਿ ਸਕਦੇ ਸੀਗੇ ਵੀ ਸਾਰੇ ਤੁਸੀਂ ਇੱਕ ਹੀ ਸਾਡੇ ਆ ਜਿਹੜਾ ਆਮ ਆ ਫੰਡ ਉੱਥੇ ਪਾਈ ਜਾਓ, ਫਿਰ ਨਾ ਤੁਹਾਨੂੰ ਨਾ ਸਾਨੂੰ ਪਤਾ ਲੱਗਣਾ ਕਿੰਨੇ ਪੰਜਾਬ ਦੇ ਸੀਗੇ। ਸੋ ਸ਼ਾਇਦ ਇੱਕ ਦੋ ਹਫ਼ਤੇ ਵਿੱਚ ਜਦੋਂ ਸਾਨੂੰ ਲੱਗ ਗਿਆ ਪਤਾ, ਅਸੀਂ ਡਿਕਲੇਅਰ ਕਰ ਦੇਵਾਂਗੇ। ਅਸੀਂ ਇੱਥੇ ਦੂਜੀਆਂ ਸੰਸਥਾਵਾਂ ਵੀ ਬੇਨਤੀ ਕਰਦੇ ਹਾਂ, ਪੰਜਾਬ ਦਾ ਜਿਹੜਾ ਪੈਸਾ ਆ ਰਿਹਾ ਜਿਹੜੇ ਹੜ੍ਹਾਂ ਇਲਾਕੇ ਲਈ, ਉਹ ਤੁਸੀਂ ਸਾਰਿਆਂ ਨੂੰ ਸੈਪਰੇਟ ਕਰੋ, ਫਿਰ ਸਾਰਿਆਂ ਦਾ ਅੰਦਾਜ਼ਾ ਬਣ ਜਾ ਵੀ ਇੰਨਾ ਪੈਸਾ ਇਕੱਠਾ ਹੋਇਆ ਤੇ ਇੰਨਾ ਅਸੀਂ ਲਾ ਸਕਦੇ। ਫਿਰ ਅਸੀਂ ਦੇਖੀਏ ਅਸੀਂ ਕਿੱਦਾਂ ਉਹ ਪੈਸਾ ਇੱਦਾਂ ਖਰਚੀਏ, ਫਿਰ ਉਹਦਾ ਵੀ ਕਹਿ ਲਓ ਵੀ ਅਸਰ ਵੀ ਚੰਗਾ ਹੋਵੇ। ਤੇ ਜਦੋਂ ਅਸੀਂ ਆਪਾਂ ਖਰਚਾਂਗੇ ਆਪੇ ਹੀ, ਉਹਦਾ ਅਸਰ ਬਹੁਤ ਹੁੰਦਾ, ਉਹਨਾਂ ਅਸੀਂ ਬਹੁਤ ਕੁਛ ਕਰ ਸਕਦੇ ਹਾਂ। ਸੋ ਅਸੀਂ ਧੰਨਵਾਦੀ ਹਾਂ ਤੁਹਾਡੇ, ਅਸੀਂ ਤੁਹਾਨੂੰ ਆਪਣੇ ਸਟਾਫ ਦਾ 24 ਘੰਟੇ ਸੇਵਾ ਕਰਦੇ ਆ। ਤੇ ਮੈਂ ਤੁਹਾਨੂੰ ਜਿਹੜੇ ਆਪਣੇ ਮੇਰੀ ਜਿਹੜੀ ਆਪਣੇ ਖਿਆਲ ਆ ਵੀ ਪੰਜਾਬ ਨੂੰ ਹੁਣ ਜਨਰਲੀ ਕਿ ਪੰਜਾਬ ਕਿੱਦਾਂ ਤੁਰੇ, ਕਿਉਂਕਿ 6 ਮਹੀਨੇ ਸਾਲ ਬਾਅਦ ਫੇਰ ਹੜ੍ਹ ਆ ਸਕਦੇ ਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਆਪਣੇ ਵਿਚਾਰ ਸਾਂਝੇ ਕਰੂੰਗਾ। ਪਰ ਮੈਂ ਬੇਨਤੀ ਇਹੀ ਕਰਦਾ, ਇਹ ਜਿਹੜੀ ਸੇਵਾ ਆ ਕੰਪੀਟੀਸ਼ਨ ਨਹੀਂ ਗੀ ਵੀ ਜਾ ਕੇ ਕਿੰਨੇ ਜਿੱਤਣਾ ਕਿੰਨੇ ਹਾਰਨਾ। ਇਹਦੇ ਵਿੱਚ ਨਾ ਕੋਈ ਜਿੱਤ, ਇਹਦੇ ਬਾਅਦ ਨਾ ਕੋਈ ਹਾਰ, ਸਾਰੇ ਚੜ੍ਹਦੀ ਕਲਾ ਆ। ਸਾਰੀਆਂ ਸੰਸਥਾ ਬੜੀ ਸੇਵਾ ਕਰ ਰਹੀਆਂ, ਸਾਰੇ ਸੇਵਾ ਕਰ ਰਹੇ ਆ। ਤੇ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਪਰਿਵਾਰ, ਸਾਡੇ ਬੱਚੇ, ਸਾਡੇ ਬੀਬੀਆਂ, ਬਜ਼ੁਰਗ, ਗਰੀਬ ਵਿਚਾਰੇ ਸਾਰੇ, ਉਹਦੇ ਵਿੱਚ ਗਰੀਬਾਂ ਦੀ ਨਾ ਸਾਨੂੰ ਕੋਈ ਜਾਤ ਪਾਤ ਦਿਸਦੀ ਆ, ਨਾ ਸਾਨੂੰ ਧਰਮ ਦਿਸਦਾ। ਮੈਂ 100 ਵਾਰੀ ਕਿਹਾ, ਜਦੋਂ ਇੱਦਾਂ ਦੇ ਹੜ੍ਹ ਆਉਂਦੇ ਆ, ਹੜ੍ਹ ਵੀ ਨਹੀਂ ਦੇਖਦਾ ਕਿਸੇ ਜਾਤ ਪਾਤ, ਨਾ ਧਰਮ ਨਾ ਰੰਗ। ਸਾਨੂੰ ਵੀ ਦੇਖਣਾ ਚਾਹੀਦਾ। ਹੁਣ ਇਹ ਪਿੰਡ ਦੇ ਵਿੱਚ ਬਰਾਬਰਤਾ ਸਾਰੇ ਦੀ ਸੇਵਾ ਹੋਣੀ ਚਾਹੀਦੀ ਆ, ਕੋਈ ਪਿੱਛੇ ਨਾ ਰਹਿ ਜਾਵੇ ਗਰੀਬੀ ਕਰਕੇ ਜਾਂ ਜਾਤ ਪਾਤ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਤੁਸਾਂ ਵੇਖੀ ਏ, ਇਹ ਸਿੱਖ ਸੇਵਾਦਾਰ, ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਲਾਈਕ ਮੈਨੂੰ ਇਹ ਵੇਖ ਕੇ ਬਹੁਤ ਬਹੁਤ ਜ਼ਿਆਦਾ ਪ੍ਰਾਊਡ ਇੱਕ ਤਰ੍ਹਾਂ ਦਾ ਪਤਾ ਨਹੀਂ ਕਿਉਂ ਫੀਲ ਹੁੰਦਾ ਪਿਆ ਕਿ ਜਦੋਂ ਵੀ ਕੋਈ ਮੁਸੀਬਤ ਦੀ ਘੜੀ ਆਉਂਦੀ ਹੈ ਤੇ ਜਿਹੜੇ ਸਿੱਖ ਸਰਦਾਰ ਨੇ, ਸਿੱਖ ਵੀਰ ਨੇ, ਉਹ ਨਾ ਸਿਰਫ ਚੜ੍ਹਦੇ ਪੰਜਾਬ ਲਈ ਕੰਮ ਕਰਦੇ ਨੇ, ਬਲਕਿ ਉਹ ਲਹਿੰਦੇ ਪੰਜਾਬ ਦੀ ਵੀ ਉਹਨਾਂ ਨੂੰ ਬੜੀ ਫਿਕਰ ਹੁੰਦੀ ਹੈ ਕਿ ਅੱਛਾ, ਉੱਥੇ ਵੀ ਸੈਲਾਬ ਆ ਗਿਆ ਤੇ ਅਸੀਂ ਉੱਥੇ ਵੀ ਮਦਦ ਕਰਨੀ ਹੈ। ਤੇ ਐਸੇ ਕਰਕੇ ਜਿਹੜਾ ਉਹ ਹਰ ਤਰ੍ਹਾਂ ਦੀ ਜਿਹੜੀ ਏਡ ਹੈ ਉਹ ਇਕੱਠੀ ਕਰਦੇ ਨੇ ਕਿ ਅਸੀਂ ਪਾਕਿਸਤਾਨ ਘੱਲਣੀ ਹੈ ਏਡ ਤੇ ਇੱਥੇ ਅਸੀਂ ਗਰੀਬਾਂ ਦੀ ਮਦਦ ਕਰਨੀ, ਤੇ ਇਹ ਏਡ ਬਕਾਇਦਾ ਉਹਨਾਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਇਹਦੇ ਵਿੱਚ ਕਿਸੇ ਕਿਸਮ ਦੀ ਕਰਪਸ਼ਨ ਨਹੀਂ ਹੋਣੀ ਚਾਹੀਦੀ, ਕੋਈ ਹੇਰਾ ਫੇਰੀ ਨਹੀਂ ਹੋਣੀ ਚਾਹੀਦੀ, ਹਰ ਚੀਜ਼ ਨੂੰ ਮੇਕ ਸ਼ੋਰ ਕਰਦੇ ਨੇ। ਤੇ ਇਹ ਵੇਖ ਕੇ ਕਸਮੇ ਲਾਈਕ ਮੈਨੂੰ ਇੰਨਾ ਵਧੀਆ ਲੱਗਦਾ ਪਿਆ ਤੇ ਕਿ ਲਾਈਕ ਕੋਈ ਇੰਨਾ ਵੀ ਕਿਸੇ ਦਾ ਕਰਦਾ ਹੈ ਕਿ ਜਿੰਨਾ ਸਿੱਖ ਸਰਦਾਰ ਲਾਈਕ ਇਨਸਾਨੀਅਤ ਦੇ ਨਾਲ ਮੁਹੱਬਤ ਕਰਦੇ ਨੇ। ਤੇ ਬਹੁਤ ਬਹੁਤ ਜ਼ਿਆਦਾ ਵਧੀਆ। ਲਾਈਕ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਜਦੋਂ ਵੀ ਗੱਲ ਹੁੰਦੀ ਹੈ ਤੇ ਬਹੁਤ ਸਾਰੇ ਲੋਕਾਂ ਦਾ ਇਹ ਖਿਆਲ ਹੁੰਦਾ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨਸਲ ਹੈ ਉਹ ਨਸ਼ਾ ਕਰਦੇ ਨੇ, ਨਸ਼ਈ ਹੋ ਗਏ ਦੇ ਨੇ, ਠੀਕ ਹੈ। ਲੇਕਿਨ ਇੱਥੇ ਜਦੋਂ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ, ਫਿਰ ਪਤਾ ਲੱਗਦਾ ਲੋਕਾਂ ਨੂੰ ਕਿ ਪੰਜਾਬ ਦੇ ਲੋਕ ਕੀ ਕੁਝ ਕਰ ਸਕਦੇ ਨੇ, ਪੰਜਾਬ ਦੇ ਲੋਕ ਕਿੰਨੇ ਵੱਡੇ ਵੱਡੇ ਜਿਹੜੇ ਨੁਕਸਾਨ ਨੇ ਉਹਨਾਂ ਨੂੰ ਝੇਲ ਸਕਦੇ ਨੇ, ਹਰ ਤਰ੍ਹਾਂ ਦੇ ਜਿਹੜੇ ਕੰਮ ਨੇ ਪੰਜਾਬ ਦੇ ਲੋਕ ਕਰ ਸਕਦੇ ਨੇ। ਤੇ ਇੱਥੇ ਪੰਜਾਬ ਦੇ ਲੋਕ ਹਜੇ ਵੀ ਲਾਈਕ ਇੰਡੀਆ ਦੇ ਅੰਦਰ ਕੰਮ ਕਰਦੇ ਪਏ ਨੇ, ਲਾਈਕ ਪੰਜਾਬ ਦੇ ਅੰਦਰ, ਸੋਰੀ, ਪੰਜਾਬ ਦੇ ਅੰਦਰ ਜਿਸ ਤਰ੍ਹਾਂ ਕੰਮ ਕਰਦੇ ਪਏ ਨੇ, ਲੋਕਾਂ ਦੇ ਘਰ ਬਣਦੇ ਪਏ ਨੇ, ਹਰ ਕੋਈ ਜਿਹੜਾ ਵੱਧ ਚੜ੍ਹ ਕੇ ਇਹਦੇ ਵਿੱਚ ਆਪਣਾ ਰੋਲ ਪਲੇ ਕਰਦਾ ਪਿਆ। ਤੇ ਇੱਥੇ ਇਹੀ ਲੋਕ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਵੀ ਖਾਲਸਾ ਏਡ ਜਿਹੜੀ ਉਹ ਘੱਲਦੇ ਪਏ ਨੇ। ਇੱਥੇ ਬਾਹਰ ਦੇ ਜਿਹੜੇ ਮੁਲਕ ਨੇ ਨਾ, ਉੱਥੋਂ ਏਡ ਇਕੱਠੀ ਕਰ ਕਰਕੇ ਪਾਕਿਸਤਾਨ 'ਚ ਘੱਲਦੇ ਪਏ ਨੇ। ਮੈਨੂੰ ਬਹੁਤ ਬਹੁਤ ਜ਼ਿਆਦਾ ਲਾਈਕ ਵਧੀਆ ਲੱਗਿਆ, ਬਹੁਤ ਬਹੁਤ ਜ਼ਿਆਦਾ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ, ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।